ਅੱਜ ਦੇ ਇਸ ਇੰਟਰਵਿਊ ਸਫ਼ਰ ਦੇ ਵਿੱਚ ਮੈਂ ਤੁਹਾਨੂੰ ਰੂਬਰੂ ਕਰਾਉਣ ਜਾ ਰਿਹਾ ਸਾਡੇ ਕਢਾਣੀ ਦੇ ਇੱਕ ਹੋਰ ਪ੍ਰਮੁੱਖ ਕਿਰਦਾਰ ਸਰਦਾਰ ਭੁਪਿੰਦਰ ਸਿੰਘ ਜੀ, ਸਾਬਕਾ ਸਰਪੰਚ, ਜਿਨ੍ਹਾਂ ਨੇ ਸਾਡੀ ਕਢਾਣੀ ਦੀ ਡੈਮੋਕ੍ਰੇਸੀ ਨੂੰ ਵਧਣ ਫੁੱਲਣ ਦੇ ਵਿੱਚ ਆਪਣਾ ਪ੍ਰੈਕਟੀਕਲ ਰੋਲ ਅਦਾ ਕੀਤਾ ਤੇ ਪਿੰਡ ਦੇ ਪ੍ਰਮੁੱਖ ਕੰਮਾਂ ਦੇ ਵਿੱਚ ਯੋਗਦਾਨ ਪਾਇਆ। ਤੇ ਇੱਥੇ ਇੱਕ ਦੱਸਣਯੋਗ ਹੋਰ ਵੀ ਚੀਜ਼ ਹੈਗੀ ਕਿ ਜਦੋਂ ਕਢਾਣੀ ਦਾ ਸਰਕਾਰੀ ਹਾਈ ਸਕੂਲ ਬਣਿਆ ਤੇ ਉਸ ਸਮੇਂ ਕਢਾਣੀ ਦੇ ਹਾਈ ਸਕੂਲ ਦੇ ਕੋਲ ਕੋਈ ਗਰਾਊਂਡ ਦੇ ਲਈ ਜਗ੍ਹਾ ਨਹੀਂ ਸੀਗੀ, ਤਾਂ ਸਰਦਾਰ ਭੁਪਿੰਦਰ ਸਿੰਘ ਜੀ, ਉਹਨਾਂ ਦੇ ਪਰਿਵਾਰ ਨੇ ਆਪਣੀ ਜ਼ਮੀਨ ਦੇ ਵਿੱਚੋਂ ਉਸ ਗਰਾਊਂਡ ਨੂੰ, ਜੋ ਕਿ ਅੱਜ ਸਾਡੇ ਸਾਹਮਣੇ ਮੌਜੂਦ ਹੈ ਤੇ ਜਿਸ ਦਾ ਅਸੀਂ ਆਨੰਦ ਸਾਡੇ ਕਢਾਣੀ ਵਾਸੀ ਮਾਣਦੇ ਹਾਂ ਤੇ ਸਕੂਲ ਦੇ ਬੱਚੇ ਮਾਣਦੇ ਨੇ, ਉਹ ਗਰਾਊਂਡ ਆਪਣੀ ਜ਼ਮੀਨ ਦੇ ਵਿੱਚੋਂ ਟੁਕੜੇ ਵਿੱਚੋਂ ਦਿੱਤਾ ਤੇ ਆਪਣੀ ਜ਼ਮੀਨ ਨੂੰ ਪਿੰਡ ਦੀ ਸਹਿਮਤੀ ਦੇ ਨਾਲ ਕਿਸੇ ਹੋਰ ਜਗ੍ਹਾ ਸ਼ਿਫਟ ਕੀਤਾ। ਤੇ ਉਹ ਸ਼ਿਫਟ ਕੀਤੀ ਹੋਈ ਜ਼ਮੀਨ ਦੇ ਵਿੱਚ ਵੀ ਕਾਫੀ ਸਮਾਂ ਉਹਨਾਂ ਦੀ ਫਸਲ ਹੋਣ ਦੇ ਲਈ ਸਟਰਗਲ ਕਰਨੀ ਪਈ, ਕਿਉਂਕਿ ਉੱਥੇ ਸੇਮ ਆਉਂਦੀ ਸੀ। ਆਓ ਆਪਾਂ ਬਜ਼ੁਰਗ ਅਵਸਥਾ ਦੇ ਵਿੱਚ ਸਰਦਾਰ ਭੁਪਿੰਦਰ ਸਿੰਘ ਜੀ ਉਹਨਾਂ ਤੋਂ ਉਹਨਾਂ ਦੇ ਸਰਪੰਚੀ ਦੇ ਕਾਰਜਕਾਲ ਬਾਰੇ ਤੇ ਕਢਾਣੀ ਦੇ ਉਸ ਸਮੇਂ ਦੇ ਘਟਨਾਕ੍ਰਮਾਂ ਨੂੰ ਉਹਨਾਂ ਦੇ ਨਾਲ ਗੱਲਬਾਤ ਕਰੀਏ। ਅੱਜ ਅਸੀਂ ਪਹੁੰਚੇ ਹਾਂ ਸਰਦਾਰ ਭੁਪਿੰਦਰ ਸਿੰਘ ਜੀ, ਸਾਬਕਾ ਸਰਪੰਚ ਕਢਾਣੀ ਕਲਾਂ ਦੇ ਗ੍ਰਹਿ ਵਿਖੇ। ਇਹ ਉਹਨਾਂ ਦੇ ਆਪਣੇ ਮਕਾਨ ਦੀਆਂ ਕੁਝ ਤਸਵੀਰਾਂ ਨੇ ਤੇ ਸਰਦਾਰ ਭੁਪਿੰਦਰ ਸਿੰਘ ਜੀ ਰਹੇ ਨੇ। ਅੱਜ ਉਹਨਾਂ ਤੋਂ ਨਾਲ ਗੱਲਬਾਤ ਕਰਕੇ ਜਾਣਕਾਰੀ ਲੈਂਦੇ ਹਾਂ ਕਿ ਉਸ ਸਮੇਂ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ ਤੇ ਕਿਹਨਾਂ ਹਾਲਾਤਾਂ ਦੇ ਵਿੱਚ ਉਹਨਾਂ ਨੇ ਉਸ ਸਮੇਂ ਸਰਪੰਚੀ ਕੀਤੀ। ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ।
ਹਾਂਜੀ ਅੰਕਲ ਜੀ, ਤੁਸੀਂ ਜਿਹੜਾ ਆਪਣਾ ਜੀਵਨ ਸੀਗਾ ਕਢਾਣੀ ਦੇ ਵਿੱਚ ਸਾਰਾ ਤੁਸੀਂ ਇੱਥੇ ਹੀ ਸ਼ੁਰੂ ਕੀਤਾ ਕਿ ਕਿਸੇ ਹੋਰ ਪਿੰਡ ਵਿੱਚ ਵੀ ਰਹੇ ਹੋ?
ਅਸੀਂ ਜੀ ਕਢਾਣੀ ਤਕਰੀਬਨ ਤਾਂ ਕਢਾਣੀ 'ਚ ਹੀ ਰਹੇ ਹਾਂ।
ਹਾਂਜੀ।
ਅਸੀਂ ਦਿੱਲੀ ਵੀ ਰਹੇ ਹਾਂ।
ਅੱਛਾ ਜੀ।
ਸਾਡੇ ਕੋਲ ਟਰਾਂਸਪੋਰਟਰ ਸੀ ਅਸੀਂ।
ਠੀਕ ਹੈ ਜੀ।
ਹਾਂਜੀ।
ਤੇ ਅੰਕਲ ਜੀ, ਦਿੱਲੀ ਤੁਸੀਂ ਜਿਹੜੀ ਕਢਾਣੀ ਦੇ ਵਿੱਚ ਜਿਹੜੀ ਤੁਹਾਡੀ ਮੇਨ ਜੋ ਪਰਵਰਿਸ਼ ਹੋਈ, ਉਹ ਮੇਨ ਕਢਾਣੀ ਦੇ ਵਿੱਚ?
ਉਹ ਮੇਨ ਕਢਾਣੀ ਦੀ ਹੈ।
ਠੀਕ ਹੈ। ਅੰਕਲ ਜੀ, ਤੁਸੀਂ ਆਪਣੇ ਕਿਹੜੇ ਕਿਹੜੇ ਕਿਸੇ ਡਿਪਾਰਟਮੈਂਟ 'ਚ ਵੀ ਕੰਮ ਕੀਤਾ ਹੈਗਾ?
ਡਿਪਾਰਟਮੈਂਟ ਮਿਲਟਰੀ 'ਚ ਕੀਤਾ ਹੈ।
ਅੱਛਾ ਜੀ। ਤੇ ਆਰਮੀ 'ਚ ਫਿਰ ਕਦੋਂ ਗਏ ਅੰਕਲ ਜੀ ਤੁਸੀਂ?
ਆਰਮੀ ਗਏ ਜੀ 63 'ਚ।
1963 'ਚ?
ਹਾਂਜੀ।
ਠੀਕ ਹੈ। ਤੇ ਆਰਮੀ ਦੀ ਕਿਹੜੀ ਕੋਰ ਦੇ ਵਿੱਚ ਸੀਗੇ ਤੁਸੀਂ?
ਮੈਂ ਸੀ ASC।
ASC।
Army service corps.
Okay.
ਹਾਂਜੀ।
ਠੀਕ ਹੈ।
ਸਪਲਾਈ।
ਸਪਲਾਈ ਯੂਨਿਟ ਦੇ ਵਿੱਚ।
ਹਾਂਜੀ ਹਾਂਜੀ।
ਹਾਂਜੀ। ਤੇ ਕਿ ਫਿਰ ਕਿੰਨੇ ਸਾਲ ਆਰਮੀ ਦੇ ਵਿੱਚ ਸਰਵਿਸ ਕੀਤੀ?
12.5 ਸਾਲ ਦੀ।
12.5 ਸਾਲ, ਅੱਛਾ ਜੀ। ਤੇ ਅੰਕਲ ਜੀ, ਜਿਹੜਾ ਮੇਨ ਚੀਜ਼ ਹੈਗੀ, ਜਿਹੜੀ ਤੁਹਾਡੀ ਯੋਗਦਾਨ ਹੈ ਕਢਾਣੀ ਦੇ ਵਿੱਚ, ਉਹ ਤੁਸੀਂ ਕਢਾਣੀ ਦੀ ਜਿਹੜੀ ਡੈਮੋਕ੍ਰੇਸੀ ਹੈ ਉਹਦੇ ਵਿੱਚ ਤੁਸੀਂ ਕਾਫੀ ਵੱਡਾ ਰੋਲ ਅਦਾ ਕੀਤਾ, ਕਿਉਂਕਿ ਡੈਮੋਕ੍ਰੇਸੀ ਇਕੱਲੀ ਡੈਮੋਕ੍ਰੇਸੀ ਕਹਿਣ ਦੇ ਨਾਲ ਨਹੀਂ ਚੱਲਦੀ ਹੈਗੀ।
ਹਾਂਜੀ।
ਡੈਮੋਕ੍ਰੇਸੀ ਦੇ ਵਿੱਚ ਜਿਹੜੇ ਬੰਦੇ ਪਾਰਟੀਸਪੇਟ ਕਰਦੇ ਨੇ, ਵੋਟਰਾਂ ਦੇ ਨਾਲ ਨਾਲ ਜਿਹੜੇ ਕਿ ਲੀਡਰਸ਼ਿਪ ਦੇ ਵਿੱਚ ਪਾਰਟੀਸਪੇਟ ਕਰਦੇ ਨੇ, ਉਹਨਾਂ ਦੇ ਨਾਲ ਡੈਮੋਕ੍ਰੇਸੀ ਸਟਰੋਂਗ ਹੁੰਦੀ ਹੈ। ਤੇ ਉਹਦੇ ਵਿੱਚ ਸਾਡੀ ਕਢਾਣੀ ਦੇ ਵਿੱਚ ਜਿਹੜੇ ਵੀ ਪੁਰਾਣੇ ਸਰਪੰਚ ਪੰਚ ਰਹੇ ਨੇ, ਉਹ ਇੱਕ ਪਿੰਡ ਦੇ ਪ੍ਰਧਾਨ ਮੰਤਰੀ ਹੁੰਦੇ ਨੇ, ਪਿੰਡ ਦੇ ਆਪਣੇ ਮਿਨਿਸਟਰ ਹੀ ਹੁੰਦੇ ਨੇ। ਉਹਨਾਂ ਦੇ ਵਿੱਚ ਤੁਸੀਂ ਦੋਨੇ ਚੀਜ਼ਾਂ ਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਤੁਸੀਂ ਰੋਲ ਅਦਾ ਕੀਤਾ ਹੈਗਾ, ਕਿ ਮੈਨੂੰ ਦੱਸੇਂਗੇ ਵੀ ਤੁਸੀਂ ਕਢਾਣੀ ਦੇ ਵਿੱਚ ਪੰਚੀ ਕਦੋਂ ਤੇ ਕਦੋਂ ਤੱਕ ਕੀਤੀ ਹੈਗੀ?
ਮੈਂ ਪੰਚੀ ਕੀਤੀ 75 ਚ, 1975 ਚ ਸ਼ੁਰੂ ਕੀਤੀ।
ਠੀਕ ਹੈ ਜੀ।
ਹਾਂਜੀ।
ਤੇ ਉਹ ਹਾਂਜੀ।
ਹਾਂ, ਚਲੋ।
ਹਾਂਜੀ ਹਾਂਜੀ, ਦੱਸੋ।
75 ਸ਼ੁਰੂ ਕੀਤੀ।
ਹਾਂਜੀ।
ਪੂਰੇ 5 ਸਾਲ ਪੂਰੇ ਕੀਤੇ।
ਅੱਛਾ ਜੀ।
ਤੇ ਲੋਕਾਂ ਦੇ ਬੜੇ ਕੰਮ ਕਰਾਏ ਪਿੰਡ ਦੇ।
ਠੀਕ ਹੈ ਜੀ।
ਹਾਂਜੀ।
ਉਦੋਂ ਅੰਕਲ ਜੀ, ਜਿਹੜੀਆਂ ਵੋਟਾਂ ਸੀਗੀਆਂ ਉਹ ਜਿੱਦਾਂ ਹੁਣ ਪੈਂਦੀਆਂ ਨੇ ਇਦਾਂ ਹੀ ਪੈਂਦੀਆਂ ਸੀ?
ਵੋਟਾਂ ਇਸ ਤਰ੍ਹਾਂ ਪੈਂਦੀਆਂ ਸੀਗੀਆਂ।
ਹਾਂਜੀ।
ਵੋਟਾਂ ਉਦੋਂ ਐ ਸੀ, ਵਾਰਡ ਨਹੀਂ ਸੀ ਹੁੰਦੇ।
ਅੱਛਾ ਜੀ, ਪੱਤੀਆਂ ਦੀ।
ਜਿੱਥੋਂ ਮਰਜ਼ੀ ਪਵਾ ਲਓ।
ਅੱਛਾ, ਪਿੰਡ ਦੇ ਵਿੱਚੋਂ ਜਿੱਥੋਂ ਮਰਜ਼ੀ ਵੋਟ।
ਹਾਂ, ਜਿੱਥੋਂ ਮਰਜ਼ੀ ਪਵਾ ਲਓ।
ਠੀਕ ਹੈ ਜੀ।
ਹਾਂਜੀ।
ਤੇ ਅੰਕਲ ਜੀ, ਜਦੋਂ ਉਦੋਂ ਵੋਟਾਂ ਤੇ ਹੁਣ ਵੋਟਾਂ ਦੇ ਵਿੱਚ ਤੁਸੀਂ ਸਭ ਤੋਂ ਵੱਡਾ ਫਰਕ ਕੀ ਦੇਖਦੇ ਹੋ?
ਫਰਕ ਹੈ ਜੀ, ਉਦੋਂ ਸੁੱਖ ਸ਼ਾਂਤੀ ਨਾਲ ਵੋਟਾਂ ਪੈ ਜਾਂਦੀਆਂ ਸੀਗੀਆਂ।
ਅੱਛਾ ਜੀ।
ਤੇ ਹੁਣ ਲੜਾਈ ਝਗੜੇ ਹੋ ਰਹੇ ਨੇ।
ਹਾਂਜੀ। ਤੇ ਜਦੋਂ ਤੁਸੀਂ ਹੁਣ ਦੇਖਦੇ ਹੋ ਵੀ ਜਦੋਂ ਕੋਈ ਵੋਟਾਂ ਤੇ ਹੁਣ ਵੋਟਾਂ 'ਚ ਖੜਦਾ ਪੰਚੀ ਸਰਪੰਚੀ ਦੇ ਵਿੱਚ, ਤਾਂ ਬਹੁਤ ਵੱਡੇ ਖਰਚੇ ਕਰਨੇ ਪੈਂਦੇ ਨੇ। ਉਸ ਟਾਈਮ ਵੀ ਇਸ ਤਰ੍ਹਾਂ ਦਾ ਰਿਵਾਜ ਸੀਗਾ ਵੀ ਖਰਚੇ ਕਰਨੇ ਪੈਂਦੇ ਸੀ?
ਉਸ ਟਾਈਮ ਕੋਈ ਇਹ ਖਰਚ ਨਹੀਂ ਸੀ, ਸ਼ਰਾਬ ਪਾਣੀ ਦਾ ਖਰਚ ਨਹੀਂ ਸੀ।
ਅੱਛਾ ਜੀ।
ਚਾਹ ਚੂਹ ਦਾ ਖਰਚ ਸੀ, ਕੋਈ ਖਰਚ ਨਹੀਂ ਸੀਗਾ।
ਅੱਛਾ ਜੀ। ਤੇ ਦੂਜਾ ਅੰਕਲ ਜੀ, ਜਿਵੇਂ ਹੁਣ ਇਸ ਟਾਈਮ ਪੰਚੀ ਸਰਪੰਚੀ ਦੇ ਵਿੱਚ ਆਪਾਂ ਨੂੰ ਚੰਗੇ ਬੰਦੇ ਲੱਭਦੇ ਨਹੀਂ ਹੈਗੇ ਇਲੈਕਸ਼ਨ ਲੜਨ ਦੇ ਲਈ, ਕਤਰਾਉਂਦੇ ਨੇ। ਉਸ ਟਾਈਮ ਚੰਗੇ ਬੰਦੇ ਪਿੰਡ ਦੇ ਵਿੱਚੋਂ ਮੋਹਰੀ ਆਉਂਦੇ ਸੀਗੇ ਪੰਚਾਇਤ?
ਹਾਂਜੀ ਹਾਂਜੀ।
ਠੀਕ।
ਉਦੋਂ ਲੋਕ ਚੰਗੇ ਬੰਦੇ ਨੂੰ ਭਾਲਦੇ ਸੀਗੇ ਵੀ ਫਲਾਨਾ ਆਵੇ।
ਠੀਕ ਹੈ ਹਾਂਜੀ।
ਹੁਣ ਜਿਹੜੀ ਗੱਲ ਇਲੈਕਸ਼ਨ ਦੀ ਹੈਗੀ, ਹੁਣ ਇਹ ਚੰਗੇ ਬੰਦੇ ਵਾਲੀ ਗੱਲ ਨਹੀਂ, ਹੁਣ ਪੈਸੇ ਵਾਲੀ ਗੱਲ ਹੈ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਅੰਕਲ ਜੀ, ਜਦੋਂ ਫਿਰ ਤੁਸੀਂ ਪਹਿਲੀ ਵਾਰੀ ਪੰਚ ਬਣੇ 1975 ਦੇ ਵਿੱਚ, ਤੇ ਫਿਰ ਸਰਪੰਚ ਤੁਸੀਂ ਕਦੋਂ ਬਣੇ ਪਿੰਡ ਦੇ?
ਦੂਜੀ ਦਫਾ ਇਲੈਕਸ਼ਨ ਹੋਈ ਜਿਹੜੀ ਪੰਚਾਇਤ ਸਰਪੰਚਾਇਤ ਦੀ, ਉਹਦੇ ਵਿੱਚ ਵੀ ਮੈਂ ਪੰਚ ਬਣਿਆ।
ਹਾਂਜੀ, ਅੱਛਾ ਜੀ, ਦੂਸਰੀ ਵਾਰੀ ਜਿਹੜੀ।
ਹਾਂਜੀ।
ਠੀਕ ਹੈ।
203 ਵੋਟਾਂ ਲੈ ਕੇ।
203 ਵੋਟਾਂ ਤੁਹਾਨੂੰ ਪਈਆਂ।
ਹਾਂਜੀ।
ਠੀਕ ਹੈ।
ਉਦੋਂ ਜਿਹੜੀ ਸਰਪੰਚ ਦੀ ਚੋਣ ਸੀਗੀ ਸਰਪੰਚੀ ਦੀ, ਇਹ ਬਹੁਤ ਸੰਮਤੀ ਨਾਲ ਹੁੰਦੀ ਹੁੰਦੀ।
ਹਾਂਜੀ। ਅੱਛਾ ਜੀ, ਯਾਨੀ ਕਿ ਪੰਚ ਸਰਪੰਚ ਚੁਣਦੇ ਸੀ।
ਜਿਹਦੇ ਕੋਲ, ਹਾਂ।
ਹਾਂਜੀ।
ਅਤੇ ਸਾਡਾ ਜਿਹੜਾ ਸਰਪੰਚ ਸੀ ਭਜਨ ਸਿੰਘ ਬਣ ਗਿਆ।
ਹਾਂਜੀ।
ਅਤੇ ਭਜਨ ਸਿੰਘ ਦਾ ਕੋਈ ਕੇਸ ਕੂਸ ਸੀਗਾ, ਉਹਨੂੰ ਜੇਲ੍ਹ ਹੋ ਗਈ 7-8 ਮਹੀਨੇ ਬਾਅਦ ਹੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਫਿਰ ਪੰਚਾਇਤ ਦੀ ਇਲੈਕਸ਼ਨ ਹੋਈ ਅਤੇ ਬਹੁਮਤ ਮੇਰੇ ਕੋਲ ਸੀਗਾ, ਮੈਂ ਸਰਪੰਚ ਬਣ ਗਿਆ।
ਅੱਛਾ ਜੀ। ਠੀਕ ਹੈ। ਠੀਕ ਹੈ।
ਹਾਂਜੀ।
ਤੇ ਫਿਰ ਅੰਕਲ ਜੀ, ਤੁਹਾਡੇ ਕੋਲ ਜਦੋਂ ਤੁਸੀਂ ਸਰਪੰਚ ਬਣੇ ਪਿੰਡ ਦੇ, ਸਭ ਤੋਂ ਵੱਡਾ ਉਸ ਟਾਈਮ ਤੁਹਾਡੇ ਮੂਹਰੇ ਕੀ ਚੈਲੰਜ ਸੀਗਾ, ਵੀ ਕਿਹੜਾ ਕੰਮ ਸੀਗਾ ਜਿਹੜਾ ਪਿੰਡ ਦਾ ਉਸ ਟਾਈਮ ਪ੍ਰੋਬਲਮ ਸੀ?
ਹਾਂਜੀ। ਮੇਰੇ ਕੋਲ ਸਭ ਤੋਂ ਬੜਾ ਚੈਲੰਜ ਸੀ ਪ੍ਰਾਇਮਰੀ ਸਕੂਲ ਦੀ ਬਿਲਡਿੰਗ, ਆਹ ਸੜਕਾਂ ਅਤੇ ਹਾਈ ਸਕੂਲ ਦੇ ਉਹ ਕਮਰੇ ਬਣਾਉਣੇ।
ਅੱਛਾ ਜੀ। ਅੱਛਾ ਜੀ। ਠੀਕ ਹੈ।
ਹਾਂਜੀ। ਅਤੇ ਹਸਪਤਾਲ ਨੂੰ ਜਗ੍ਹਾ ਛੱਡਣੀ।
ਤੇ ਅੱਛਾ ਜੀ।
ਹਾਂਜੀ।
ਠੀਕ ਹੈ। ਤੇ ਫਿਰ ਜਿਹੜੇ ਆਪਣੇ ਉਸ ਟਾਈਮ ਅੰਕਲ ਜੀ ਅੱਤਵਾਦ ਸ਼ੁਰੂ ਹੋ ਚੁੱਕਿਆ ਸੀ ਇੱਕ?
ਅੱਤਵਾਦ ਪੂਰਾ ਜ਼ੋਰ 'ਤੇ ਸੀਗਾ ਜੀ।
ਪੂਰਾ ਜ਼ੋਰ ਤੇ ਸੀਗਾ। ਤੇ ਫਿਰ ਉਸ ਸਮੇਂ ਜਿਹੜੀ ਸਰਪੰਚੀ ਸੀਗੀ ਤੇ ਜਿਹੜਾ ਪੁਲਿਸ ਦਾ ਰੋਲ ਹੁੰਦਾ ਸੀ ਸਰਪੰਚ ਦੇ ਨਾਲ, ਕਿਸ ਤਰ੍ਹਾਂ ਦਾ ਹੁੰਦਾ ਸੀਗਾ ਜੀ?
ਉਹ ਬੜੀ ਬੜੀ ਮੁਸ਼ਕਲ ਸੀਗਾ।
ਹਾਂਜੀ।
ਠੀਕ ਹੈ, ਪੁਲਿਸ ਦਾ ਮੇਰੇ ਨਾਲ ਆਉਣ ਜਾਣ ਸੀਗਾ ਮੇਰੇ ਕੋਲ ਪੁਲਿਸ ਦਾ, ਸਰਪੰਚਾਂ ਕੋਲ ਹੁੰਦਾ ਹੀ ਹੈ।
ਬਿਲਕੁਲ ਹੋਣਾ ਚਾਹੀਦਾ।
ਅਤੇ ਮੈਂ ਬੜੇ ਲੋਕਾਂ ਦੇ ਫਾਇਦੇ ਕੀਤੇ, ਕਈ ਬੱਚਿਆਂ ਨੂੰ ਛੁਡਾ ਕੇ ਲਿਆਇਆ।
ਹਾਂਜੀ। ਅੱਛਾ ਜੀ।
ਮੌਤ ਦੇ ਮੂੰਹ ਤੋਂ ਗੋਲੀ ਜਿਹਨੇ ਮਾਰਨ ਲੱਗੇ ਸੀਗੇ।
ਹਾਂਜੀ।
ਅਤੇ ਵੀ ਬਹੁਤ ਇੰਨਾ ਵਧੀਆ ਸਮਾਂ ਨਹੀਂ ਸੀਗਾ।
ਠੀਕ ਹੈ।
ਹਾਂਜੀ।
ਤੇ ਅੰਕਲ ਜੀ, ਉਸ ਸਮੇਂ ਜਿਹੜੀ ਪਿੰਡ ਦੀ ਆਪਣੀ ਪੋਲੀਟੀਕਲ ਸਿਚੁਏਸ਼ਨ ਸੀਗੀ, ਜਿਹੜੀ ਜਿਵੇਂ ਆਪਾਂ ਕਹਿੰਦੇ ਹਾਂ ਪਿੰਡ ਦੀ ਧੜੇਬੰਦੀ ਦੇ ਵਿੱਚ ਵੀ ਕੋਈ ਚੰਗੀ ਧੜੇਬੰਦੀ ਸੀਗੀ, ਜਿਹੜੀ ਆਪੋਜੀਸ਼ਨ ਸੀਗੀ ਇੱਕ, ਉਸ ਸਮੇਂ ਵੀ ਕਾਟੋ ਕਲੇਸ਼ ਹੁੰਦਾ ਸੀ?
ਨਹੀਂ, ਦੇਖੋ, ਜਿੱਥੇ ਜਿਹੜਾ ਪਿੰਡ ਹੈ ਜਾਂ ਸ਼ਹਿਰ ਹੈ, ਇਹ ਤਾਂ ਦੋ ਧੜੇ ਤਾਂ ਦੋ ਰਹਿੰਦੇ ਹੀ ਰਹਿੰਦੇ ਨੇ।
ਹਾਂਜੀ। ਹਾਂਜੀ।
ਤਕਰੀਬਨ ਇੰਨਾ ਵੱਡੇ ਧੜੇ ਨਹੀਂ ਸੀਗੇ ਵੀ ਇਹਨੂੰ ਮਾਰ ਦਿਓ, ਉਹਨੂੰ ਕੁੱਟ ਦਿਓ।
ਠੀਕ ਹੈ। ਠੀਕ ਹੈ।
ਹਾਂ, ਤੂੰ ਤੂੰ ਮੈਂ ਤਾਂ ਹੁੰਦੀ ਰਹਿੰਦੀ ਹੈ।
ਬਿਲਕੁਲ।
ਹਾਂਜੀ।
ਯਾਨੀ ਉਸ ਸਮੇਂ ਜਦੋਂ ਕੋਈ ਸਾਂਝਾ ਕੰਮ ਕਰਦਾ ਸੀ, ਸਾਰੇ ਰਲ ਮਿਲ ਕੇ ਕਰਾਉਂਦੇ।
ਸਾਰੇ ਨਾਲ ਰਲ ਕੇ ਕਰਦੇ ਸੀ।
ਠੀਕ ਹੈ।
ਹਾਂਜੀ।
ਤੇ ਫਿਰ ਤੁਹਾਡੇ ਜਿਹੜੀ ਪੰਚਾਇਤ ਆਪਣੇ ਸਰਪੰਚੀ ਦੇ ਸਮੇਂ ਦੇ ਦੌਰਾਨ ਸਭ ਤੋਂ ਯਾਨੀ ਕਿ ਔਖਾ, ਜਿਹਨੂੰ ਤੁਸੀਂ ਹੁਣ ਤੱਕ ਯਾਦ ਰੱਖਦੇ ਹੋ, ਕੋਈ ਕਿਹੜਾ ਕੰਮ ਸੀਗਾ ਵੀ ਜਿਹੜਾ ਸਭ ਤੋਂ?
ਤੇ ਇੱਕ ਆਈ, ਜਦੋਂ ਮੈਂ ਸੜਕਾਂ ਬਣਾਈਆਂ ਨਾ ਫਿਰਨੀਆਂ, ਆਹ ਮੈਂ ਬਣਾਈਆਂ ਸੀ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਉਦੋਂ ਲੋਕਾਂ ਨੇ ਘਰ ਘਰ ਜਾ ਕੇ ਕਹਿਣਾ ਵੀ ਕੱਲ੍ਹ ਨੂੰ ਤੁਹਾਡੀ ਵਾਰੀ ਹੈ ਮਰੀਜ਼ ਦੇ ਟਰਾਲੇ ਲਿਆਉਣ, ਕਿ ਸਰਕਾਰ ਦਾ ਹੁਕਮ ਆ ਗਿਆ ਵੀ ਮਿੱਟੀ ਪਾ ਦਿਓ, ਮਿੱਟੀ ਅਸੀਂ ਪਾਉਣੀ ਹੈ ਅਤੇ ਸੜਕ ਅਸੀਂ ਬਣਾ ਲਾਂਗੇ।
ਹਾਂਜੀ। ਮਿੱਟੀ ਵੀ ਤੁਸੀਂ ਪਾਉਣੀ ਆ? ਹਾਂਜੀ। ਅੱਛਾ ਜੀ। ਠੀਕ ਹੈ ਜੀ।
ਉਹ ਤਾਂ ਮੈਨੂੰ ਬੜੀ ਦਿੱਕਤ ਆਈ, ਘਰ ਘਰ ਜਾਣਾ, ਸੁਬਾਹ ਉੱਠ ਕੇ ਪੈਸੇ ਵੀ ਦੇਣੇ, ਚਾਹ ਚੂਹ ਬਣਾਉਣੀ ਅਤੇ ਹਾਂ,
ਅੱਛਾ ਜੀ। ਅੱਛਾ ਜੀ। ਹਾਂਜੀ। ਤੇ ਉਹ ਉਸ ਸਮੇਂ ਯਾਨੀ ਕਿ ਲੋਕਾਂ ਦਾ ਸਹਿਯੋਗ ਸੀਗਾ ਉਸ ਸੜਕ?
ਲੋਕ ਸੋਚਦੇ ਸੀਗਾ।
ਠੀਕ ਹੈ।
ਹਾਂਜੀ।
ਤੇ ਫਿਰ ਉਦੋਂ ਜਿਹੜੀ ਆ ਸਕੂਲ ਦੀ ਬਿਲਡਿੰਗ ਵੀ ਉਸੇ ਸਮੇਂ ਬਣੀ?
ਇਹ ਸਕੂਲ ਦੀ ਬਿਲਡਿੰਗ ਜੀ ਦੇਖੋ, ਇਹਦਾ ਸਭ ਤੋਂ ਬੜਾ ਰੋਲ ਹੈਗਾ ਸਕੂਲ ਦੀ ਬਿਲਡਿੰਗ ਬਣਾਉਣ ਦਾ ਸਰਦਾਰ ਤਰਲੋਚਨ ਸਿੰਘ, ਅਫਰੀਕਾ ਵਾਲੇ ਜਿਹਨਾਂ ਨੂੰ ਕਹਿੰਦੇ ਆਪਾਂ।
ਅੱਛਾ ਜੀ। ਠੀਕ ਹੈ।
ਹਾਂਜੀ।
ਇਹ ਕਿਹੜੇ ਸਾਲ 'ਚ ਫਿਰ ਬਣਾਈ ਉਹਨਾਂ ਨੇ?
ਇਹ ਤਾਂ ਮੈਂ 75 ਤੋਂ ਪਹਿਲੇ ਦੀਆਂ ਗੱਲਾਂ ਨੇ ਜੀ।
ਠੀਕ ਹੈ।
ਹਾਂਜੀ।
ਠੀਕ।
ਤੇ ਅੰਕਲ ਜੀ, ਇਹ ਜਿਹੜਾ ਜਦੋਂ ਤੁਹਾਡਾ ਸਮੇਂ ਦੇ ਜਿਹੜੀ ਸਰਪੰਚੀ ਸੀਗੀ, ਉਸ ਸਮੇਂ ਥਾਣਿਆਂ ਦੇ ਵਿੱਚ ਤੇ ਜਿਹੜਾ ਸਰਪੰਚ ਦਾ ਰੋਲ ਸੀ ਕਚਹਿਰੀਆਂ ਦੇ ਵਿੱਚ ਜਾਂ ਹੋਰ ਕਿਸੇ ਜਦੋਂ ਕੰਮਾਂ ਕਾਰਾਂ ਦੇ ਵਿੱਚ ਸਰਪੰਚ ਦੀ ਕਿਸ ਤਰੀਕੇ ਦੇ ਨਾਲ ਜਾਣੀ ਕਿ ਸਰਕਾਰੀ ਦਫ਼ਤਰਾਂ ਦੇ ਵਿੱਚ ਇੱਜ਼ਤ ਹੁੰਦੀ ਸੀ?
ਹਾਂਜੀ, ਦੇਖੋ ਜੀ, ਉਦੋਂ ਜਿਹੜੀ ਪੰਚਾਂ ਸਰਪੰਚਾਂ ਦੀ ਸੀ ਇੱਜ਼ਤ ਸੀ ਨਾ, ਤਕਰੀਬਨ ਬਹੁਤ ਅੱਛੀ ਸੀ, ਕਿਉਂਕਿ ਕਿਸੇ ਥਾਣੇਦਾਰ ਨੇ ਆਉਣਾ, DSP ਨੇ ਆਉਣਾ, SP ਨੇ ਆਉਣਾ, ਆ ਕੇ ਕੋਈ ਇਨਕੁਆਇਰੀ ਕਰਨੀ ਹੈ ਤਾਂ ਪਹਿਲਾਂ ਸਰਪੰਚ ਸਾਹਿਬ ਨੂੰ ਦੇ ਘਰ ਜਾਣਾ ਜਾਂ ਉਹਨੂੰ ਬੁਲਾਉਣਾ।
ਹਾਂਜੀ। ਅੱਛਾ ਜੀ। ਹਾਂਜੀ। ਹਾਂਜੀ। ਠੀਕ ਹੈ।
ਅਤੇ ਹੁਣ ਉੱਥੇ ਸਾਨੂੰ ਥਾਣੇ 'ਚ ਬੁਲਾਇਆ ਜਾਂਦਾ, ਕਿਉਂਕਿ ਮੇਰੇ ਬੜੇ ਕੇਸ ਆਏ ਨੇ, ਪਿੰਡ ਦਾ ਇਕੱਠ ਕੀਤਾ, ਅੱਤਵਾਦ ਵੇਲੇ ਸੈਣੀ ਸਾਹਿਬ ਆਏ, ਕਿੰਨੇ ਉਮਰਾ ਨੰਗਲ ਆਇਆ, ਮੈਨੂੰ ਸਨਮਾਨਿਤ ਕਰਨ ਲੱਗੇ ਵੀ ਤੂੰ ਵਧੀਆ ਸਰਪੰਚ ਹੈ।
ਠੀਕ ਹੈ ਜੀ। ਹਾਂਜੀ। ਅੱਛਾ ਜੀ। ਠੀਕ ਹੈ। ਹਾਂਜੀ।
ਮੈਂ ਨਹੀਂ ਮੰਨਿਆ ਇਸ ਗੱਲ ਨੂੰ, ਕਿਉਂਕਿ ਮੌਸਮ ਖਰਾਬ ਸੀਗਾ।
ਹਾਂਜੀ। ਹਾਂਜੀ, ਸਮਾਂ ਉਦੋਂ ਖਰਾਬ ਸੀ।
ਹਾਂਜੀ,
ਤੇ ਅੰਕਲ ਜੀ, ਇੱਕ ਜਾਣੀ ਕਿ ਜਿਹੜੇ ਸੁਮੇਧ ਸੈਣੀ DGP ਰਹੇ ਨੇ, ਉਹ ਵੀ ਆਪਣੇ ਇੱਥੇ ਆਏ ਨੇ।
ਮੇਰੇ ਕੋਲ SSP Saini ਸੀ ਉਦੋਂ, ਉਹ ਮੇਰੇ ਕੋਲ ਘਰ ਆਇਆ ਸੀ, ਉਹ ਤੁਹਾਨੂੰ ਪਤਾ ਨਹੀਂ, ਸਾਰੇ ਪਿੰਡ ਦਾ ਇਕੱਠ ਕੀਤਾ ਗਿਆ ਸੀ ਨਿਮਸਰ ਗੁਰਦੁਆਰੇ,
ਉਹ SSP Saini. ਅੱਛਾ ਜੀ। ਹਾਂਜੀ। ਅੱਛਾ ਜੀ। ਠੀਕ ਹੈ ਜੀ।
ਜਿੰਨੇ ਬੰਦੇ ਸੀਗੇ ਉਹਦੇ ਵਿੱਚ ਉਹ ਪਛਾਣ ਕਰਨੀ ਸੀ।
ਠੀਕ ਹੈ ਜੀ। ਹਾਂਜੀ।
ਸੁਬਾਹ ਤੜਕੇ ਆ ਕੇ ਨਾ ਮੇਰੇ ਕੋਲ ਚਾਹ ਪੀਤੀ ਉਹਨਾਂ ਨੇ ਆ ਕੇ, ਇਹ 'ਚ ਉਹਨੇ ਮੈਨੂੰ ਪਛਾਣ ਕਰਾਉਣੀ ਸੀ ਵੀ ਆਹ ਬੰਦਾ ਤੁਹਾਡੇ ਪਿੰਡ ਦਾ ਨਹੀਂ ਹੈ, ਆਹ ਬੰਦਾ ਤੁਹਾਡੇ ਪਿੰਡ ਦਾ ਹੈ ਕਿ ਨਹੀਂ ਹੈ, ਨਹੀਂ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹ ਮੇਰੇ 'ਤੇ ਡਿਪੈਂਡ ਕਰਦਾ ਸੀ।
ਠੀਕ ਹੈ। ਠੀਕ ਹੈ। ਤੇ ਠੀਕ ਹੈ।
ਇਹ ਅੱਤਵਾਦੀ ਗੱਲ ਜਿਹੜੀ ਸੈਣੀ ਸਾਹਿਬ ਮੇਰੇ ਕੋਲ ਆਏ ਸੀ।
ਠੀਕ ਹੈ। ਤੇ ਅੰਕਲ ਜੀ, ਜਦੋਂ ਤੁਸੀਂ ਉਸ ਵੇਲੇ ਜਦੋਂ ਫੈਸਲੇ ਪਿੰਡ ਦੇ ਹੁੰਦੇ ਸੀਗੇ, ਪਿੰਡ ਦੇ ਵਿੱਚ ਰੌਲੇ ਰੱਪੇ ਤਾਂ ਹੁੰਦੇ ਹੀ ਚੱਲਦੇ ਹੀ ਰਹਿੰਦੇ ਨੇ।
ਹਾਂਜੀ ਹਾਂਜੀ ਹਾਂਜੀ।
ਪਿੰਡ ਦੇ ਜਿਹੜੇ ਰੌਲੇ ਰੱਪੇ ਨੇ ਉਹ ਜ਼ਿਆਦਾਤਰ ਪੰਚਾਇਤ ਲੈਵਲ 'ਤੇ ਹੀ ਹੱਲ ਕਰ ਲਏ ਜਾਂਦੇ ਸੀ ਇੱਕ ਉਸ ਸਮੇਂ ਵੀ ਹੁਣ ਜਿਵੇਂ ਹੁਣ ਜਿਹੜਾ ਛੋਟੇ ਤੋਂ ਛੋਟਾ ਰੌਲਾ ਉਹ ਥਾਣੇ ਪਹੁੰਚ ਜਾਂਦਾ।
ਉਸ ਨਹੀਂ, ਪੰਚਾਇਤ 'ਚ ਜਿਹੜੇ ਸਾਡੇ ਮਸਲੇ ਸੀ, ਅਸੀਂ ਪੰਚਾਇਤ ਦੇ ਵਿੱਚ ਵੱਧ ਕੀਤੇ ਨੇ।
ਅੱਛਾ ਜੀ।
ਹਾਂਜੀ,
ਠੀਕ। ਕੋਈ ਮਸਲਾ ਇਹੋ ਜਿਹਾ ਹੈ ਜਿਹੜਾ ਯਾਦ ਹੋਵੇ, ਜਿਹੜਾ ਵੀ ਜਿਹੜਾ ਬੜਾ ਔਖਾ ਹੱਲ ਕੀਤਾ ਹੋਵੇ?
ਐਸੇ ਮਸਲੇ ਤਾਂ ਕਈ ਹੋ ਜਾਂਦੇ ਨੇ ਜੀ।
ਅੱਛਾ ਜੀ।
ਹਾਂ,
ਤੇ ਪਿੰਡ ਦੇ ਵਿੱਚ ਜਦੋਂ ਜਿਹੜਾ ਵੀ ਕੋਈ ਵੀ ਫੰਕਸ਼ਨ ਹੁੰਦੇ, ਜਦ ਆਪਣੇ ਰਾਮਲੀਲਾ ਲੱਗਦੀ ਸੀ, ਮੇਲੇ ਲੱਗਦੇ ਸੀ, ਉਸ ਸਮੇਂ ਸ਼ਾਂਤੀ ਦੇ ਮਾਹੌਲ ਹੁੰਦੇ ਸੀ?
ਉਹ ਬੜਾ ਚੰਗਾ ਮਾਹੌਲ ਸੀਗਾ ਜੀ।
ਅੱਛਾ ਜੀ। ਤੇ ਫਿਰ ਤੁਸੀਂ ਜਿਹੜੀ ਇਹ ਸਰਪੰਚੀ ਆ 1980 ਤੋਂ ਲੈ ਕੇ ਕਦੋਂ ਤੱਕ ਕੀਤੀ ਹੈ?
ਫਿਰ ਟਰਨ ਪੂਰੀ ਕਰ ਲਓ, ਸਾਲ ਸਭ ਲੇਟ ਵੱਧ ਹੋ ਗਈ ਸੀਗੀ, ਲੇਟ ਪੰਚਾਇਤ ਦੀ ਚੋਣ ਅੱਤਵਾਦ ਕਰਕੇ
ਅੱਛਾ ਜੀ। ਹਾਂਜੀ। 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 ਤੇ ਜ਼ਿੰਦਗੀ ਦੇ ਤੁਸੀਂ ਬਹੁਤ ਐਕਸਪੀਰੀਅੰਸ ਚੋਂ ਲੰਘੇ ਹੋ।
ਜੀ।
ਅੱਜ ਦੀ ਜਿਹੜੇ ਅੱਜ ਦੇ ਮੌਜੂਦਾ ਸਰਪੰਚ ਨੇ, ਪੰਚਾਇਤ ਹੈ, ਉਹਨਾਂ ਨੂੰ ਤੁਹਾਡਾ ਕੀ ਸੰਦੇਸ਼ ਹੈ?
ਮੇਰਾ ਸੰਦੇਸ਼ ਹੈ ਜੀ ਇਹਨਾਂ ਨੂੰ, ਜਿਹੜੇ ਪਿੰਡ ਲੈਵਲ ਦੇ ਮਸਲੇ ਨੇ, ਇਹ ਪਿੰਡ ਦੇ ਵਿੱਚ ਹੋਣੇ ਚਾਹੀਦੇ ਨੇ।
ਹਾਂਜੀ, ਹੱਲ ਹੋਣੇ ਚਾਹੀਦੇ।
ਪਾਰਟੀ ਤੋਂ ਉੱਪਰ ਉੱਠ ਕੇ ਲੋਕਾਂ ਦਾ ਕੰਮ ਕਰਨਾ ਚਾਹੀਦਾ।
ਹਾਂਜੀ।
ਕਿਸੇ ਨੇ ਵੈਰ ਵਿਰੋਧ ਦੀ ਭਾਵਨਾ ਨਹੀਂ ਰੱਖਣੀ ਚਾਹੀਦੀ, ਕਿਉਂਕਿ ਉਹ ਕੋਈ ਚੁਣਿਆ ਨੁਮਾਇੰਦਾ ਹੁੰਦਾ ਇੱਕ ਪਿੰਡ ਦਾ,
ਹਾਂਜੀ।
ਉਹਨੂੰ ਕਿਸੇ ਨੂੰ ਵੈਰ ਵਿਰੋਧ ਦਾ ਨਹੀਂ ਹੋਣਾ ਚਾਹੀਦਾ।
ਹਾਂਜੀ, ਵੀ ਉਹ ਜਿਹੜੀ ਪੰਚ ਸਰਪੰਚ ਨੇ, ਉਹਨਾਂ ਨੂੰ ਜਦੋਂ ਉਹ ਪੰਚਾਇਤ ਦੀ ਆਪਣੇ ਜੱਜ ਦੀ ਕੁਰਸੀ 'ਤੇ ਬਹਿੰਦੇ ਨੇ ਤਾਂ ਉਹਨਾਂ ਨੂੰ ਨਿਰਪੱਖ ਹੋ ਕੇ ਫੈਸਲੇ ਕਰਨੇ ਚਾਹੀਦੇ ਨੇ।
ਹਾਂਜੀ ਹਾਂਜੀ, ਨਿਰਪੱਖ ਪਹਿਲਾਂ ਕਰਨਾ।
ਤੇ ਅੰਕਲ ਜੀ, ਤੁਸੀਂ ਆਪਣੇ ਨਗਰ ਨੂੰ ਕਿਵੇਂ, ਕਿੱਥੋਂ ਤੇ ਕਿੱਥੇ ਤੱਕ ਵੱਧਦਾ ਫੁੱਲਦਾ ਦੇਖਿਆ ਜੀ ਤੁਹਾਡੀ ਨਜ਼ਰ ਦੇ ਵਿੱਚ?
ਮੈਂ ਜੀ ਨਗਰ ਨੂੰ ਬਹੁਤ ਛੋਟੇ ਥਾਂ 'ਤੇ ਦੇਖਿਆ।
ਅੱਛਾ ਜੀ। ਤੇ ਇਹ ਸਾਰਾ ਅੰਦਰ ਹੀ ਹੁੰਦਾ ਸੀਗਾ?
ਇਹ ਸਾਰਾ ਅੰਦਰ ਹੀ ਹੁੰਦਾ ਸੀ।
ਠੀਕ ਹੈ। ਤੇ ਤੁਸੀਂ ਜਦੋਂ ਆਪਣੀ ਜਿਹੜੀ ਇਹ ਸੜਕ ਸੀਗੀ ਅੰਕਲ ਜੀ ਤੁਹਾਡੀ, ਜਦੋਂ ਜਿਹੜੀ ਆਪਣੇ ਰਾੜਾ ਸਾਹਿਬ ਤੋਂ ਪੈਲ ਨੂੰ ਜਾਂਦੀ ਹੈ, ਇਹ ਸਥਾਨ ਇਹਦਾ ਇਹੀ ਸੀਗਾ ਕਿ ਇਹਦਾ ਸਥਾਨ ਇਹ ਕਿਸੇ ਹੋਰ ਪਾਸੇ ਜੀ ਲੰਘਦੀ?
ਹਾਂਜੀ ਹਾਂਜੀ, ਨਹੀਂ, ਕੁਛ ਕੁਛ ਚੇਂਜ ਬਦਲੀ ਕੀਤੀ ਗਈ।
ਅੱਛਾ ਜੀ।
ਉਹ ਆਪਣੇ ਪਿੰਡ ਦੀ ਚੇਂਜ ਦਾ ਮੈਨੂੰ ਪਤਾ ਹੈ।
ਹਾਂਜੀ।
ਇਹ ਜਿਹੜੀ ਇਹ ਸੜਕ ਹੈ ਨਾ, ਉੱਥੋਂ ਜਿਹੜਾ ਮੋੜ ਪਾਇਆ ਘੋੜੇ ਤੋਂ, ਇਹ ਗੱਡੇ ਦੇ ਦਮਦਮਾ ਆਪਣੇ ਨਿੰਗ ਸਾਹਿਬ ਦੇ ਗੁਰਦੇ ਨਾਲ ਜਾ ਰਹੇ ਸੀ।
ਹਾਂਜੀ। ਇਹ ਗੁਰਦੁਆਰਾ ਸਾਹਿਬ ਦੇ ਨਾਲ ਜਾ ਰਹੇ ਸੀ।
ਹਾਂਜੀ ਹਾਂ, ਆਹ ਬਖਤੌਰ ਇੱਕ ਜ਼ਮੀਨ ਦੇ ਵਿੱਚ ਹੀ ਇੱਥੇ ਇਹਨਾਂ ਦਾ ਗੁਰਬਚਨ ਨਾਲ ਸੰਬੰਧ ਸੀਗਾ।
ਠੀਕ ਹੈ। ਠੀਕ ਹੈ। ਅੱਛਾ ਜੀ।
ਇਹ ਗੁਰਬਚਨ ਸਾਹਿਬ ਨੇ ਉਹ ਸਰਪੰਚ ਸੀਗੇ ਉਦੋਂ, ਸਰਕਾਰ 'ਚ ਇਹਦਾ ਜ਼ੋਰ ਸੀਗਾ।
ਅੱਛਾ ਜੀ। ਹਾਂਜੀ।
ਇਹਨਾਂ ਨੇ ਨਾ ਮਿਲ ਕੇ ਬਦਲ ਕੇ ਇਹ ਚੱਕ ਕੇ ਚੇਂਜ ਕਰਾ ਤੀ।
ਪਰਲੇ ਪਾਸੇ ਚਲੇ ਗਏ।
ਹਾਂ ਹਾਂਜੀ, ਇਹ ਮੈਨੂੰ ਪਤਾ ਹੈ।
ਠੀਕ ਹੈ। ਤੇ ਅੰਕਲ, ਜਿਹੜਾ ਆਪਣਾ ਇੱਥੇ ਪਾਣੀ ਦਾ ਹੜ੍ਹ ਆਉਂਦਾ ਸੀ, ਉਸ ਸਮੇਂ ਦਾ ਤੁਹਾਨੂੰ ਕੋਈ ਇੰਸੀਡੈਂਟ ਯਾਦ ਹੈਗਾ ਜੀ?
ਹਾਂਜੀ ਹਾਂ, ਇਹ ਸਾਰਾ ਯਾਦ ਕਿਉਂਕਿ ਜਿਹੜਾ ਪਾਣੀ ਹੈ, ਦੇਖੋ ਜੀ, ਇਹ ਪਾਣੀ ਦਾ ਜਿਹੜਾ ਵਹਾਅ ਹੈ, ਇਹਨੂੰ ਕੋਈ ਰੋਕ ਨਹੀਂ ਸਕਦਾ।
ਹਾਂਜੀ।
ਇਹ ਜਿਹੜਾ ਸੇਮ ਆਉਣ ਲੱਗ ਗਈ, ਵੱਧ ਵਰਖਾ ਆਉਣ ਲੱਗ ਗਈ, ਲੰਡੇ ਤੋਂ ਉਹਨਾਂ ਗੁਰਥਲੀ ਦੇ ਪੁਲ ਤੋਂ ਜਿਹੜਾ ਪਾਣੀ ਸੇਮ ਦਾ ਇਕੱਠਾ ਹੁੰਦਾ ਸੀ, ਉਹਦਾ ਵਹਾਅ ਇੱਧਰ ਨੂੰ ਸੀਗਾ।
ਹਾਂਜੀ। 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 ਤੇ ਇਹ ਆਪਣੇ ਪਿੰਡ ਦੇ ਵਿੱਚ ਕਦੇ ਸਭ ਤੋਂ ਵੱਡਾ
ਬਹੁਤ ਬੜਾ ਹੜ੍ਹ ਹੈ, ਬਹੁਤ ਘਰ ਦੇ ਰੁੜੇ ਜਾਂਦੇ ਦੇਖੇ ਮੈਂ।
ਅੱਛਾ ਜੀ।
ਹਾਂਜੀ, ਤੇ ਇਹਨੇ ਜਾਣਾ ਹੁੰਦਾ ਮਾਨਸਾ ਹੀ ਢਾਬ ਇੱਕ, ਜਿਹੜਾ ਪਾਣੀ ਦਾ ਹੈ ਨਾ ਸਿਸਟਮ ਥੱਲੇ ਧਰਤੀ ਦਾ, ਇਹ ਜਿਹੜੇ ਉਹ ਬੁਖਾਰ ਨੇ, ਇਹ ਇੱਧਰ ਨੂੰ ਜਾਂਦੇ ਨੇ।
ਅੱਛਾ ਜੀ। ਹਾਂਜੀ। ਹਾਂਜੀ। ਇੱਧਰ ਨੂੰ ਹੀ ਜਾਂਦੇ ਹਨ।
ਹਾਂ,
ਹਾਂਜੀ। ਤੇ ਇੱਕ ਅੰਕਲ ਜੀ, ਆਪਣੇ ਜਿਹੜੇ ਇੱਕ ਮਹਾਨ ਜਿਹੜਾ ਆਪਣੇ ਪਿੰਡ ਦੇ ਵਿੱਚ ਦੌਲਤ ਹੋਇਆ ਹੈਗਾ, ਜਿਹਨੂੰ ਦੌਲਤ ਦੀ ਖੂਹੀ ਕਰਕੇ, ਉਹਨਾਂ ਨੂੰ ਤੁਸੀਂ ਦੇਖਿਆ ਆਪਣੇ?
ਦੇਖੋ, ਸਾਡੇ ਜਿਹੜਾ ਪਿੰਡ ਦਾ ਮਹਾਨ ਨੇ,
ਹਾਂਜੀ।
ਦਰਅਸਲ ਤਾਂ ਉਹ ਹੋਏ ਨੇ ਬਾਬਾ ਭਗਤ ਰਾਮ।
ਅੱਛਾ ਜੀ।
ਭਗਤ ਰਾਮ ਕੌਣ ਸੀਗਾ? ਸਾਡੇ ਜਿਹੜਾ ਡੇਰਾ ਹੈ ਉਹਦਾ ਇਹ ਮਾਲਕ ਸੀਗਾ ਭਗਤ ਰਾਮ ਜਗਦੀਸ਼ ਵਾਲਾ।
ਹਾਂਜੀ। ਅੱਛਾ ਜੀ। ਜਿਹੜਾ ਮਹੰਤਾਂ ਨੇ ਡੇਰਾ। ਅੱਛਾ ਜੀ।
ਉਹ ਮੈਂ ਦੇਖਿਆ ਜੀ, ਉਹਦੇ ਨਾਲ ਵੀ ਉਹਦਾ ਮੈਂ ਜਿਹੜਾ ਸੰਸਕਾਰ ਕਰਕੇ ਉਹਦੇ ਮਗਰ ਵੀ ਗਿਆ ਸੀਗਾ।
ਅੱਛਾ ਜੀ।
ਉਹ ਸਭ ਤੋਂ ਬੜਾ ਆਪਣੇ ਪਿੰਡ 'ਚ ਪੂਜਨੀਕ।
ਠੀਕ ਹੈ।
ਗੁਰੂ ਸਾਹਿਬ ਤੋਂ ਬਾਅਦ ਉਹ ਬੰਦਾ ਪੂਜਣ ਵਾਲਾ ਹੈ।
ਅੱਛਾ ਜੀ। ਉਹਨਾਂ ਦੇ ਕੀ ਕੀ?
ਉਹਨਾਂ ਦਾ ਹੱਲ ਹੁਣ ਦੱਸਦਾ।
ਹਾਂਜੀ।
ਉਹ ਪੂਜਣ ਲਈ ਕਿਉਂ ਹੈ?
ਹਾਂਜੀ।
ਉਸ ਟਾਈਮ ਦੇ ਵਿੱਚ ਜਿਹੜਾ ਸਾਡੇ ਪਿੰਡ ਦੀਆਂ ਗਲੀਆਂ, ਨਾਲੀਆਂ, ਡੀਹਾਂ, ਧਰਮਸ਼ਾਲਾਵਾਂ, ਮਿਡਲ ਸਕੂਲ ਦੀ ਬਿਲਡਿੰਗ ਉਸ ਬੰਦੇ ਨੇ ਬਣਾਈ ਸੀ।
ਹਾਂਜੀ। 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 ਅੱਛਾ ਜੀ।
ਬਾਬਾ ਭਗਤ ਰਾਮ ਨੇ। ਉਹ ਬਣਾਈ ਕਿਵੇਂ ਸੀਗੀ?
ਹਾਂਜੀ। ਹਾਂਜੀ।
ਰੋਪੜੋਂ ਇੱਟਾਂ ਲਿਆਂਦੀਆਂ।
ਹਾਂਜੀ।
ਰੋਪੜੋਂ ਕਿਸ਼ਤੀ ਰਾਹੀਂ, ਨਹਿਰ ਰਾਹੀਂ।
ਹਾਂਜੀ। ਅੱਛਾ ਜੀ, ਰੋਪੜ ਤੋਂ ਜਾਣੀ ਕਿਸ਼ਤੀ ਰਾਹੀਂ ਇੱਟਾਂ ਅੱਛਾ ਜੀ।
ਹਾਂਜੀ, ਕਿਸ਼ਤੀ ਰਾਹੀਂ। ਗੁਰਸੇ ਦੇ ਪੁਲ ਤੇ।
ਅੱਛਾ ਜੀ।
ਉੱਥੋਂ ਫਿਰ ਉਹਨੇ ਗਧਿਆਂ ਨੇ ਲਿਆਇਆ, ਪਤਾ ਨਹੀਂ ਘੋੜਿਆਂ ਨੇ ਲਿਆਇਆ।
ਅੱਛਾ ਜੀ।
ਉਹ ਸਾਡੇ ਪਿੰਡ ਲੈ ਕੇ ਆਇਆ।
ਅੱਛਾ ਜੀ।
ਇਹ ਉਸ ਬੰਦੇ ਦੀ ਦੇਣ ਹੈ, ਬਹੁਤ ਬੜੀ ਦੇਣ ਹੈ, ਜਿਹਨੂੰ ਅਸੀਂ ਕਦੇ ਯਾਦ ਹੀ ਨਹੀਂ ਕੀਤਾ।
ਬਹੁਤ ਵੱਡੀ ਗੱਲ ਹੈ।
ਹਾਂਜੀ।
ਇਹ ਜਿਹੜੇ ਸੀਗੇ ਭਗਤ ਰਾਮ, ਉਹ ਜਗਦੀਸ਼ ਸਿੰਘ ਦੇ ਪਰਿਵਾਰ ਦੇ?
ਜਗਦੀਸ਼ ਦੇ ਜਿਹੜਾ ਗੁਰੂ ਸੀ, ਗੁਰੂ ਦਾ ਗੁਰੂ।
ਹਾਂਜੀ। ਜਗਦੀਸ਼ ਦਾ ਗੁਰੂ ਦਾ ਗੁਰੂ ਸੀ।
ਹਾਂ।
ਪਰ ਇਹਨਾਂ ਦਾ ਕੋਈ ਬਲੱਡ ਰਿਲੇਸ਼ਨ ਨਹੀਂ ਹੈਗਾ?
ਇਹਨਾਂ ਬਲੱਡ ਰਿਲੇਸ਼ਨ ਨਹੀਂ ਹੋਇਆ।
ਕੋਈ ਬਲੱਡ ਰਿਲੇਸ਼ਨ?
ਉਹਨਾਂ ਦੀ ਸਮਾਧ ਹੈ।
ਹਾਂਜੀ।
ਹਾਲੇ ਵੀ।
ਅੱਛਾ ਜੀ।
ਆਪਣਾ ਜਿਹੜਾ ਹਾਈ ਸਕੂਲ ਹੈ ਨਾ, ਉਹਦੇ ਮਗਰ ਇੱਕ ਕਮਰਾ, ਰਸਤਾ ਜਾਂਦਾ ਛੋਟਾ ਜਿਹਾ।
ਹਾਂਜੀ। ਹਾਂਜੀ।
ਸਿਰੇ ਜਾ ਕੇ ਜ਼ਮੀਨ ਆਈ ਡੇਰੇ ਦੀ।
ਅੱਛਾ ਜੀ।
ਉੱਥੇ ਦੀ ਸਮਾਧ ਬਣਾਈ ਗਈ ਸੀ।
ਠੀਕ ਹੈ।
ਹਾਂਜੀ।
ਤੇ ਉਹਨਾਂ ਦਾ ਪੂਰਾ ਨਾਂ ਸੀ ਭਗਤ?
ਬਾਬਾ ਭਗਤ ਰਾਮ।
ਹਾਂਜੀ, ਯਾਨੀ ਕਿ ਉਹਨਾਂ ਨੇ ਜਿਹੜੀਆਂ ਇੱਟਾਂ ਲੈ ਕੇ ਆਂਦੀਆਂ ਨਹਿਰ ਦੇ ਥਰੂ?
ਔਰ ਹਾਂ, ਕਿਸ਼ਤੀ ਰਾਹੀਂ।
ਕਿਸ਼ਤੀ ਰਾਹੀਂ ਰੋਪੜ ਤੋਂ ਲੈ ਕੇ ਆਂਦੀ ਹੈ।
ਗੁਰਸੂ ਦੇ ਪੁਲ ਤੇ, ਹਾਂ।
ਹਾਂਜੀ, ਫਿਰ ਉੱਥੋਂ ਗੁਰਥਲੀ ਦੇ ਪੁਲ ਤੋਂ ਉਹ ਇੱਟਾਂ ਪਿੰਡ ਗਧਿਆਂ ਰਾਹੀਂ ਢੋਈਆਂ।
ਪਿੰਡੇ ਲਿਆਂਦੀਆਂ। ਪਤਾ ਨਹੀਂ ਕਿਵੇਂ ਲਿਆਂਦੀ ਆ, ਉਹ ਮੇਰੇ ਯਾਦ ਨਹੀਂ।
ਅੱਛਾ ਜੀ।
ਤੇ ਇਹ ਸਾਰਾ ਪਿੰਡ ਦੀਆਂ ਗਲੀਆਂ ਪੁਰਾਣੀਆਂ, ਧਰਮਸ਼ਾਲਾ, ਆਪਣੇ ਮਿਡਲ ਸਕੂਲ ਦੀ ਬਿਲਡਿੰਗ, ਇਹ ਉਸ ਬੰਦੇ ਦੀ ਦੇਣ ਹੈ।
ਹਾਂਜੀ। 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 ਠੀਕ ਹੈ। ਤੇ ਅੰਕਲ ਜੀ, ਬੜੀ ਖੁਸ਼ੀ ਹੋਈ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਮੈਂ ਆਪਣੇ ਪਿੰਡ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਜਦੋਂ ਅਸੀਂ ਹੁਣ ਮੌਜੂਦਾ ਪੰਚ ਸਰਪੰਚਾਂ ਦੇ ਬਾਰੇ ਸੋਚਦੇ ਹਾਂ ਤਾਂ ਅਸੀਂ ਇੱਕ ਚੀਜ਼ ਸਾਡੇ ਦਿਮਾਗ 'ਚ ਆਉਂਦੀ ਹੈ ਕਿ ਸ਼ੁਰੂਆਤ ਜਿਹੜੇ ਸਾਡੇ ਪੁਰਾਣੇ ਪੰਚ ਸਰਪੰਚ ਸੀਗੇ। ਮੈਨੂੰ ਅੱਜ ਬੜਾ ਮਾਣ ਹੋਇਆ ਕਿ ਸਾਡੇ ਜਿਹੜੇ ਸਭ ਤੋਂ ਪੁਰਾਣੇ ਬਜ਼ੁਰਗ ਸਰਪੰਚ ਨੇ ਇਸ ਟਾਈਮ, ਜਿਨ੍ਹਾਂ ਤੋਂ ਅਸੀਂ ਕੁਝ ਪਿੰਡ ਦੇ ਇਤਿਹਾਸ ਬਾਰੇ ਜਾਣਕਾਰੀ ਲੈ ਸਕਦੇ ਹਾਂ, ਉਹ ਸਾਡੇ ਭਿੰਦਰ ਸਿੰਘ ਸਰਪੰਚ, ਜਿਨ੍ਹਾਂ ਨੇ ਆਪਣੇ ਪਿੰਡ ਦੇ ਵਿੱਚ ਪੰਚੀ ਦੇ ਸਫ਼ਰ ਤੋਂ ਲੈ ਕੇ ਸਰਪੰਚੀ ਦੇ ਸਫ਼ਰ ਤੱਕ ਆਪਣਾ ਪਿੰਡ ਨੂੰ ਯੋਗਦਾਨ ਦਿੱਤਾ ਹੈਗਾ। ਤੇ ਅੱਜ ਉਹਨਾਂ ਤੋਂ ਕਾਫੀ ਪਿੰਡ ਦੇ ਇਤਿਹਾਸ ਦੀ ਜਾਣਕਾਰੀ ਵੀ ਮਿਲੀ ਹੈ। ਤੇ ਮੈਂ ਅੰਕਲ ਜੀ ਦਾ ਉਹਨਾਂ ਦੇ ਇਸ ਅਵਸਥਾ ਦੇ ਵਿੱਚ ਟਾਈਮ ਕੱਢਣ ਦਾ ਬੜਾ ਧੰਨਵਾਦ ਕਰਦਾ ਹਾਂ। ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ।